ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਅੱਜ ਦੀ ਕਹਾਣੀ ਇੱਕ ਇਹੋ ਜਿਹੇ ਸ਼ਖਸ ਦੀ ਜਿਹੜਾ ਪੰਜਾਬ ਦਾ ਹੀ ਹੈ, ਕ੍ਰਿਮੀਨਲ ਪੰਜਾਬ ਤੋਂ, ਸੀਰੀਅਲ ਕਿਲਰ। ਡੈਫੀਨੇਸ਼ਨ ਦੇ ਅਕੋਰਡਿੰਗ ਟੈਕਨੀਕਲੀ ਜਦੋਂ ਕੋਈ ਵੀ ਇਨਸਾਨ ਦੋ ਤੋਂ ਜ਼ਿਆਦਾ ਕਤਲ ਕਰ ਦਿੰਦਾ ਤਾਂ ਸੀਰੀਅਲ ਕਿਲਰ ਬਣ ਜਾਂਦਾ ਉਹ, ਕਿਉਂਕਿ ਦੋ ਤੋਂ ਜ਼ਿਆਦਾ ਕਤਲ ਹੋ ਚੁੱਕੇ ਆ, ਕਤਲਾਂ ਦੀ ਜਿਹੜੀ ਗਿਣਤੀ ਆ ਵੱਧ ਗਈ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਗਰੂਪ ਸਿੰਘ ਦੀ, ਤੇ ਇਹ ਜਗਰੂਪ ਸਿੰਘ ਦੀ ਕਹਾਣੀ, ਉਹਦੀ crime di duniya ਦੇ ਵਿੱਚ ਐਂਟਰੀ ਦੀ ਕਹਾਣੀ 1995 ਸ਼ੁਰੂ ਹੁੰਦੀ। ਲੁਧਿਆਣੇ ਦਾ ਇੱਕ ਏਰੀਆ ਸ਼ਿਮਲਾਪੁਰੀ, ਸ਼ਿਮਲਾਪੁਰੀ ਦੇ ਵਿੱਚ ਜਗਰੂਪ ਸਿੰਘ ਉਸ ਟਾਈਮ 25 ਸਾਲ ਉਹਦੀ ਉਮਰ, 24-25 ਸਾਲ, ਥੋੜਾ ਜਿਹਾ ਸਟਾਰਟਿੰਗ ਤੋਂ ਹੀ, ਮਤਲਬ ਕਈ ਲੋਕ ਹੁੰਦੇ ਆ ਕਿ ਜਿਹੜੇ ਥੋੜਾ ਮਿਹਨਤ ਕਰਨ ਨੂੰ, ਕੁਝ ਵੀ ਕਰਨਾ, ਮਤਲਬ ਕੁਝ ਹਾਸਲ ਕਰਨਾ ਹੈ ਜ਼ਿੰਦਗੀ ਦੇ ਵਿੱਚ, ਕੁਝ ਵੀ ਹਾਸਲ ਕਰਨਾ ਤਾਂ ਸਹੀ ਰਸਤਾ ਚੁਣਦੇ ਆ, ਮਿਹਨਤ ਕਰਦੇ ਆ ਜਾਂ ਇਸ ਇਸ ਤਰ੍ਹਾਂ ਦੇ ਨਾਲ ਕੁਝ ਕਰਦੇ ਆ। ਪਰ ਕੁਝ ਲੋਕ ਹੁੰਦੇ ਆ ਤੇ ਜਿਹੜੇ ਸਹੀ ਰਸਤਾ ਉਹਨਾਂ ਨੂੰ ਸ਼ਾਇਦ ਜ਼ਿਆਦਾ ਲੰਬਾ ਲੱਗਦਾ ਜਾਂ ਬੋਰਿੰਗ ਲੱਗਦਾ ਜਾਂ ਬਹੁਤ ਔਖਾ ਲੱਗਦਾ, ਤੇ ਇਸ ਕਰਕੇ ਇੱਕ ਸ਼ਾਰਟਕਟ ਉਹਨਾਂ ਨੂੰ ਚਾਹੀਦਾ ਵਾ, ਗਲਤ ਰਸਤਾ ਚੁਣਦੇ ਆ। ਜਗਰੂਪ ਸਿੰਘ ਵੀ ਉਸੇ ਤਰ੍ਹਾਂ ਹੀ 1995 ਦੇ ਵਿੱਚ ਗਲਤ ਰਸਤਾ ਉਹਨੇ ਚੁਣਿਆ। ਸ਼ਿਮਲਾਪੁਰੀ ਦਾ ਇਲਾਕਾ, ਆਪਣੇ ਕੁਝ ਹੋਰ ਨਾਲਦਿਆਂ ਦੇ ਨਾਲ, ਮੈਂਬਰਾਂ ਦੇ ਨਾਲ, ਆਪਣੇ ਦੋਸਤ ਤਾਂ ਨਹੀਂ ਹੁਣ ਕਹਿ ਸਕਦੇ, ਇੱਕ ਘਰ ਦੇ ਵਿੱਚ ਜਾਂਦਾ ਲੁੱਟ ਖੋਹ ਕਰਨ ਦੇ ਨਾਲ, ਇਹੋ ਜਿਹੀ ਮਨਸ਼ਾ ਦੇ ਨਾਲ ਕਿ ਅੰਦਰ ਕੁਝ ਸਮਾਨ ਨੂੰ ਲੁੱਟਿਆ ਜਾਏ, ਕੁਝ ਪੈਸੇ ਹੋਣ ਉਹ ਹਥਿਆਏ ਜਾਣ। ਅੰਦਰ ਇੱਕ ਲੇਡੀ ਹੁੰਦੇ ਆ ਇਕੱਲੇ, ਸ਼ਾਇਦ ਇਹਨਾਂ ਨੂੰ ਪਹਿਲਾਂ ਪਤਾ ਹੋਊਗਾ, ਇਹ ਵੀ ਹੋ ਸਕਦਾ ਇਹਨਾਂ ਨੇ ਕੁਝ ਰੇਕੀ ਕੀਤੀ ਹੋਵੇ, ਇਹਨਾਂ ਨੂੰ ਉਸ ਘਰ ਬਾਰੇ ਕੁਝ ਪਹਿਲਾਂ ਤੋਂ ਜਾਣਕਾਰੀ ਹੋਵੇ, ਤਾਂ ਉਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਹੁਣ ਅੰਦਾਜ਼ਾ ਨਹੀਂ ਹੈਗਾ। ਪਰ ਅਖੀਰ ਦੇ ਵਿੱਚ ਗੱਲ ਇਹ ਆ ਕਿ ਘਰ ਦੇ ਵਿੱਚ ਇੱਕ ਲੇਡੀ ਇਕੱਲੇ ਆ ਤੇ ਜਗਰੂਪ ਸਿੰਘ ਤੇ ਇਹਦੇ ਨਾਲ ਕੁਝ ਹੋਰ ਲੋਕ ਨੇ, ਤੇ ਅੰਦਰ ਜਾਂਦੇ ਆ ਤੇ ਉੱਥੇ 1995 ਦੇ ਵਿੱਚ ਇਹ ਲੁੱਟ ਖੋਹ ਕਰਨ ਤੋਂ ਬਾਅਦ ਉਹ ਜਿਹੜੇ ਲੇਡੀ ਹੁੰਦੇ ਆ ਉਹਨਾਂ ਦਾ ਕਤਲ ਕਰ ਦਿੰਦੇ ਆ। ਹੁਣ ਇਹ ਵੀ ਨਹੀਂ ਪਤਾ, ਕੁਝ ਮਤਲਬ ਭਰੋਸੇ ਨਾਲ ਨਹੀਂ ਕਿਹਾ ਜਾ ਸਕਦਾ, ਯਕੀਨ ਨਾਲ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦਾ ਕਤਲ ਇਹਨਾਂ ਨੇ ਆਪਣੀ ਪਛਾਣ, ਤਾਂ ਕਿ ਉਹ ਇਹਨਾਂ ਨੂੰ ਪਛਾਣ ਚੁੱਕੇ ਸੀ, ਹੋ ਸਕਦਾ ਇਹਨਾਂ ਨੂੰ ਜਾਣਦੇ ਹੋਣ ਇਸ ਕਰਕੇ ਕੀਤਾ, ਜਾਂ ਕੋਈ ਹੋਰ ਮਨਸ਼ਾ ਰਹੀ ਆ, ਜਾਂ ਐਡਰਨਲਾਈਨ ਰਸ਼ ਜਿਹੜਾ ਇੱਕਦਮ ਹੋ ਜਾਂਦਾ ਕਿ ਵੀ ਤੁਹਾਡੇ ਸਿਰ ਤੇ ਉਹ ਜੋਸ਼ ਸਵਾਰ ਹੋ ਜਾਂਦਾ, ਉਹਦੇ ਚੱਕਰ 'ਚ ਕੀਤਾ। ਜਦੋਂ ਉਸ ਦਿਨ ਉਸ ਘਰ ਦੇ ਵਿੱਚੋਂ ਨਿਕਲੇ ਤਾਂ ਆਪਣੇ ਪਿੱਛੇ ਅਫੜਾ ਤਫੜੀ ਵਾਲੇ ਮਾਹੌਲ ਤੋਂ ਬਿਨਾਂ ਵੀ, ਸਮਾਨ ਇੱਧਰ ਉੱਧਰ ਪਲਟਣ ਤੋਂ ਬਿਨਾਂ ਵੀ ਇੱਕ ਡੈੱਡ ਬੋਡੀ ਛੱਡ ਗਏ, ਜੋ ਥੋੜੀ ਦੇਰ ਪਹਿਲਾਂ ਕੋਈ ਇਨਸਾਨ ਜਿਉਂਦਾ ਜਾਗਦਾ ਸੀ ਤੇ ਜਿਹਦੀ ਕਿਸੇ ਨੂੰ ਹੋ ਸਕਦਾ ਉਸ ਤੋਂ ਬਾਅਦ ਵੀ ਜ਼ਿੰਦਗੀ 'ਚ ਲੋੜ ਸੀ। ਤਾਂ ਇਹ ਸੀ 1995 ਦੀ ਉਹ ਘਟਨਾ ਜਦੋਂ ਜਗਰੂਪ ਸਿੰਘ ਨੇ ਆਫੀਸ਼ੀਅਲੀ crime di duniya ਦੇ ਵਿੱਚ ਆਪਣਾ ਪੈਰ ਧਰ ਲਿਆ ਪ੍ਰੋਪਰ। ਇੱਕ ਮਰਡਰ ਹੋ ਚੁੱਕਿਆ, ਜ਼ਿੰਦਗੀ ਐਂ ਚੱਲਦੀ ਰਹੀ ਆ। ਅੰਨਾ ਕਤਲ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅੰਨਾ ਕਤਲ, ਪੁਲਿਸ ਵਾਲੇ ਦੀ ਵੈਸੇ ਗਿਣਤੀ ਬਹੁਤ ਘੱਟ ਆ, ਕ੍ਰਾਈਮਸ ਬਹੁਤ ਜ਼ਿਆਦਾ ਹੁੰਦੇ ਆ ਤੇ ਫੋਰੈਂਸਿਕ ਵਾਲਾ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਡਿਵੈਲਪਡ ਕੰਟਰੀ ਨਾ ਹੋਣ ਕਰਕੇ ਇੰਨਾ ਜ਼ਿਆਦਾ ਨਹੀਂ ਹੈ। ਪੁਲਿਸ ਵਾਲਿਆਂ ਦੇ ਉੱਪਰ ਕੰਮਾਂ ਦਾ ਪ੍ਰੈਸ਼ਰ ਬਹੁਤ ਆ, ਤਾਂ ਬਹੁਤ ਸਾਰੇ ਮਰਡਰ ਅੱਜ ਵੀ, ਅੱਜ ਜਦੋਂ ਹੁਣ ਫੋਰੈਂਸਿਕ ਦਾ ਟੈਕਨੋਲੋਜੀ ਬਹੁਤ ਜ਼ਿਆਦਾ ਵੱਧ ਗਈ, ਹੁਣੇ ਵੀ ਬਹੁਤ ਜ਼ਿਆਦਾ ਅੰਨੇ ਕਤਲ ਹੀ ਰਹਿ ਜਾਂਦੇ ਆ, ਸੁਲਝਦੇ ਨਹੀਂ ਹੈਗੇ। ਤਾਂ 1995 ਦੇ ਵਿੱਚ ਤਾਂ ਹੋਰ ਵੀ ਔਖਾ ਸੀਗਾ ਇਹ ਪਤਾ ਕਰਨਾ ਕਿ ਕੌਣ ਕਿਸੇ ਨੂੰ ਮਾਰ ਗਿਆ। ਤਾਂ ਇੱਕ ਇਹ ਵੀ ਕਤਲ ਇੱਕ ਅੰਨੇ ਕਤਲ ਦੇ ਵਿੱਚ ਹੀ ਬਦਲ ਜਾਂਦਾ, ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕੌਣ ਉਹਨਾਂ ਨੂੰ ਮਾਰ ਗਿਆ ਉਸ ਲੇਡੀ ਨੂੰ। ਜਗਰੂਪ ਸਿੰਘ ਦੀ ਦੁਨੀਆ ਵੀ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ। ਤੇ 1998 ਆ ਜਾਂਦਾ। 1998 ਦੇ ਵਿੱਚ ਹੁਣ ਇੱਕ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਉਦਾਹਰਨ ਦੇ ਦਿੰਦੇ ਹਾਂ ਕਿ ਮੂੰਹ ਨੂੰ ਖੂਨ ਲੱਗ ਗਿਆ। ਜਦੋਂ ਤੁਸੀਂ ਇੱਕ ਵਾਰ ਇੱਕ ਮਰਡਰ ਕਰਤਾ ਤੇ ਉੱਥੋਂ ਤੁਸੀਂ ਸਾਫ਼ ਬਚ ਨਿਕਲੇ, ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਕੀ ਹੋਇਆ, ਕੁਝ ਵੀ ਹੋਇਆ, ਤੁਸੀਂ ਸ਼ੱਕ ਦੇ ਵਿੱਚ ਵੀ ਨਹੀਂ ਆਏ, ਤੋਂ ਪੁਲਿਸ ਨੇ ਪੁੱਛ ਪੜਤਾਲ ਵੀ ਨਹੀਂ ਕੀਤੀ, ਤਾਂ ਹੌਲੀ ਹੌਲੀ ਤੁਹਾਨੂੰ ਤੁਹਾਡੇ ਦਿਮਾਗ ਦੇ ਵਿੱਚ ਇਹ ਹੋ ਜਾਂਦਾ ਕਿ ਹਾਂ, ਇਹ ਤਾਂ ਬੜਾ ਸੌਖਾ ਕੰਮ ਆ ਤੇ ਕੋਈ ਐਡੀ ਗੱਲ ਨਹੀਂ ਹੈਗੀ। ਤਾਂ ਇਹੀ ਚੀਜ਼ ਫਿਰ ਜਗਰੂਪ ਸਿੰਘ ਨਾਲ ਹੁੰਦੀ 1998 ਦੇ ਵਿੱਚ। ਇੱਕ ਮਾਈਗ੍ਰੈਂਟ ਲੇਬਰਰ ਹੁੰਦੇ, ਮਾਈਗ੍ਰੈਂਟ ਲੇਬਰਰ ਮਤਲਬ ਜਿਵੇਂ ਕੋਈ ਯੂਪੀ ਬਿਹਾਰ ਦੇ ਲੋਕ ਵਿਚਾਰੇ ਇੱਥੇ ਕੰਮ ਕਰਨ ਆਉਂਦੇ, ਆਪਣਾ ਪੇਟ ਪਾਲਦੇ, ਆਪਣੇ ਬੱਚਿਆਂ ਦੇ ਲਈ ਮਿਹਨਤ ਕਰਦੇ, ਜਿਵੇਂ ਆਪਾਂ ਲੋਕ ਕੈਨੇਡਾ ਅਮਰੀਕਾ 'ਚ ਜਾਂਦੇ ਹਾਂ। ਤਾਂ ਕੋਈ ਲੇਡੀ ਸੀ 1998 ਦੇ ਵਿੱਚ, ਪਿਛਲਾ ਕਤਲ 1995 ਵਾਲਾ ਲੁੱਟ ਖੋਹ ਦਾ ਸੀ। ਹੁਣ ਇਹ ਇੱਕ ਲੇਡੀ ਨੇ ਜਿਹੜੇ ਕਿ ਬਿਹਾਰ ਯੂਪੀ ਤੋਂ ਆਏ ਆ, ਤਾਂ ਕੋਈ ਬਹੁਤ ਜ਼ਿਆਦਾ ਪੈਸਾ ਤਾਂ ਨਹੀਂ ਹੋ ਸਕਦਾ, ਹੋ ਸਕਦਾ ਕਿ ਕੋਈ ਬਹੁਤ ਥੋੜੀ ਅਮਾਉਂਟ ਦੇ ਲਈ ਹੀ, ਤੇ ਜਾਂ ਇਹ ਵੀ ਹੋ ਸਕਦਾ ਕਿ ਕੋਈ ਰੇਪ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਬਟ ਐਟ the and ਗੱਲ ਇਹ ਬਣੀ ਕਿ 1998 ਦੇ ਵਿੱਚ ਦੂਸਰਾ ਮਰਡਰ ਕਰਦਾ ਜਗਰੂਪ ਸਿੰਘ ਉਸ ਲੇਡੀ ਦਾ, ਮਾਈਗ੍ਰੈਂਟ ਲੇਬਰਰ ਦਾ। ਤਾਂ ਹੁਣ 3 ਸਾਲ ਲੰਘ ਚੁੱਕੇ ਤੇ ਜਗਰੂਪ ਸਿੰਘ ਦੇ ਨਾਂ ਦੇ ਉੱਪਰ ਹੁਣ ਦੋ ਕਤਲ। ਪਰ ਇਸ ਵਾਰ ਜਗਰੂਪ ਸਿੰਘ ਫੜਿਆ ਜਾਂਦਾ ਤੇ ਉਸ ਤੋਂ ਬਾਅਦ ਫੜਿਆ ਜਾਂਦਾ ਤੇ ਕਤਲ ਦਾ ਵੀ ਉਹਦੇ ਉੱਪਰ ਪਤਾ ਲੱਗ ਜਾਂਦਾ। 1998 ਦੇ ਵਿੱਚ ਹੀ ਉਹਨੂੰ ਫੜ ਲਿਆ ਜਾਂਦਾ ਤੇ ਉਹਨੂੰ ਕੈਦ ਹੁੰਦੀ ਹੈ। ਪਰ 2003 ਦੇ ਆਉਂਦੇ ਆਉਂਦੇ ਉਹ ਇੱਥੋਂ ਬਰੀ ਹੋ ਜਾਂਦਾ। ਕੋਰਟ ਮਤਲਬ ਕੋਈ ਸਬੂਤਾਂ ਦੇ ਆਧਾਰ ਦੇ ਉੱਪਰ, ਮਤਲਬ ਸਬੂਤ ਜ਼ਿਆਦਾ ਨਹੀਂ ਮਿਲਦੇ, ਕੇਸ ਇੰਨਾ ਜ਼ਿਆਦਾ ਕੋਈ ਸਟਰੋਂਗ ਨਹੀਂ ਹੁੰਦਾ ਤੇ ਅੱਗੇ ਕੋਈ ਬਹੁਤ ਪੈਰਵਾਈ ਨਹੀਂ ਕਰਦਾ, ਤਾਂ 2003 ਦੇ ਵਿੱਚ ਥੋੜੀ ਜਿਹੀ ਸਜ਼ਾ ਭੁਗਤਣ ਤੋਂ ਬਾਅਦ ਜਗਰੂਪ ਸਿੰਘ ਬਾਹਰ ਆ ਜਾਂਦਾ। ਤੇ ਜਦੋਂ ਬਾਹਰ ਆਉਂਦਾ ਤਾਂ ਫਿਰ ਕੋਈ ਨਾ ਕੋਈ ਤਾਂ ਰੋਜੀ ਰੋਟੀ ਦੇ ਲਈ ਕੋਈ ਕੰਮ ਵੀ ਚਾਹੀਦਾ ਹੈ। ਐਂ ਤਾਂ ਹੈ ਨਹੀਂਗਾ ਕਿ ਤੁਸੀਂ ਸਿਰਫ ਆਹੀ ਚੀਜ਼ਾਂ ਹੀ ਕਰਦੇ ਰਹਿ ਸਕਦੇ। ਜਿੰਨੇ ਵੈਸੇ ਵੀ ਆਪਾਂ ਦੇਖਿਆ ਕਿਲਰ ਹੋਏ ਆ, ਸੀਰੀਅਲ ਕਿਲਰ ਹੋਇਆ, ਕਿਤੇ ਨਾ ਕਿਤੇ ਤਾਂ ਰੋਜੀ ਰੋਟੀ ਕਮਾਉਣ ਦੇ ਲਈ ਉਹ ਵੀ ਕੋਈ ਨਾ ਕੋਈ ਕੰਮ ਕਰਦੇ ਆ, ਕੋਈ ਨਾ ਕੋਈ ਪ੍ਰੋਫੈਸ਼ਨ ਦੇ ਵਿੱਚ ਸੀਗੇ ਉਹ। ਤਾਂ ਜਗਰੂਪ ਸਿੰਘ ਲੁਧਿਆਣੇ ਆਟੋ ਰਿਕਸ਼ਾ ਚਲਾਉਣ ਲੱਗ ਗਿਆ 2004 ਦੇ ਵਿੱਚ। ਤੇ ਜਗਰੂਪ ਸਿੰਘ ਦੇ ਕਰੈਕਟਰ ਦੀ ਇੱਕ ਹੋਰ ਚੀਜ਼ ਹੈਗੀ ਆ ਕਿ ਉਹਨੂੰ ਮਤਲਬ ਔਰਤਾਂ ਦੇ ਵਿੱਚ ਬਹੁਤ ਇੰਟਰਸਟ ਹੈਗਾ, ਮਤਲਬ ਸਰੀਰਕ ਸੰਬੰਧ ਬਣਾਉਣ ਦੇ ਵਿੱਚ, ਤੇ ਇੱਕ ਜਿਹੜੀ ਅਰਜ ਹੁੰਦੀ ਆ, ਬਾਡੀ ਦੀ ਅਰਜ, ਸੈਕਸ਼ੂਅਲ ਅਰਜ ਜਿਹੜੀ ਉਹ ਆਪਾਂ ਜਿਹਨੂੰ ਹੁਣ ਪੰਜਾਬੀ 'ਚ ਜੇ ਬੋਲੀਏ ਕਿ ਕਾਮ ਦੀ ਜਿਹੜੀ ਅਰਜ ਹੈਗੀ ਆ, ਤਾਂ ਜਗਰੂਪ ਸਿੰਘ ਦੀ ਜ਼ਿਆਦੇ ਆ, ਉਹਦੇ ਉੱਪਰ ਕੰਟਰੋਲ ਓਨਾ ਨਹੀਂ ਹੈਗਾ। ਇਹ ਜਦੋਂ ਬਾਅਦ ਦੇ ਵਿੱਚ ਜਗਰੂਪ ਸਿੰਘ ਅਰੈਸਟ ਹੁੰਦਾ ਤੇ ਜਿਹੜੀ ਉਹਦੀ ਉਹ ਕਤਲਾਂ ਦੀ ਸਪਰੀ ਆ, ਸਪਰੀ ਮਤਲਬ ਜਿਹੜਾ ਸਿਲਸਿਲਾ ਚੱਲਿਆ, ਤੇ ਉਹਦੇ ਵਿੱਚ ਵੀ ਜਿਹੜਾ ਇੱਕ ਕਾਰਨ ਸੀ ਉਹਦੇ ਕਤਲਾਂ ਦਾ, ਉਹ ਉਹਨੇ ਖੁਦ ਇਹ ਚੀਜ਼ ਬੋਲੀ ਕਿ ਹਾਂ, ਕਿ ਇਸ ਚੀਜ਼ ਨੇ ਮੈਨੂੰ ਇਸ ਪਾਸੇ ਲੈ ਕੇ ਗਈ ਹੈ ਚੀਜ਼। ਤਾਂ ਉਹਦੇ ਹੀ ਚੱਲਦੇ 2004 ਦੇ ਵਿੱਚ ਯਮੁਨਾ ਨਗਰ ਦੇ ਇੱਕ ਲੇਡੀ ਕੋਈ ਹੁੰਦੀ ਆ ਪਰਮਜੀਤ ਕੌਰ, ਪਰਮਜੀਤ ਕੌਰ ਦੇ ਨਾਲ ਇਹਦੇ ਸੰਬੰਧ ਬਣਦੇ। ਪਰਮਜੀਤ ਕੌਰ ਆਲਰੇਡੀ ਪ੍ਰੋਸਟੀਟਿਊਸ਼ਨ ਦੇ ਵਿੱਚ ਹੈਗੀ ਆ, ਮਤਲਬ ਇਸ ਤਰ੍ਹਾਂ ਦਾ ਆਪਣਾ ਜਿਸਮ ਵੇਚ ਕੇ, ਆਪਣੇ ਜਿਸਮ ਦਾ ਸੌਦਾ ਕਰਕੇ ਆਪਣਾ ਰੋਜੀ ਰੋਟੀ ਚਲਾਉਂਦੀ। ਤੇ ਸ਼ਾਇਦ ਉਹ ਇਹ ਵੀ ਹੋ ਸਕਦਾ ਕਿ ਪਹਿਲਾਂ ਉਹਦਾ ਕਿਸੇ ਤਰ੍ਹਾਂ ਕਸਟਮਰ ਹੋਵੇ, ਗਾਹਕ ਹੋਵੇ, ਕਿਸੇ ਤਰ੍ਹਾਂ ਉਹਦੇ ਸੰਬੰਧ ਦੇ ਵਿੱਚ ਆਇਆ। ਪਰ ਇਹਨਾਂ ਦੋਨਾਂ ਦੇ ਸੰਬੰਧ, ਪਰਮਜੀਤ ਕੌਰ ਦੇ ਤੇ ਜਗਰੂਪ ਸਿੰਘ ਦੇ ਸੰਬੰਧ ਸਿਰਫ ਇੱਕ ਪ੍ਰੋਫੈਸ਼ਨਲ ਨਹੀਂ ਰਹਿੰਦੇ, ਕਿ ਸਿਰਫ ਇੱਕ ਕਸਟਮਰ ਦੇ ਹੀ ਨਹੀਂ ਰਹਿੰਦੇ ਤੇ ਇੱਕ ਸਰਵਿਸ ਦੇਣ ਵਾਲੇ ਦੇ, ਇਹਨਾਂ ਦੇ ਰਿਲੇਸ਼ਨ ਬਣਦੇ, ਮਤਲਬ ਇੱਕ ਦੂਸਰੇ ਦੇ ਵੈਸੇ ਇਮੋਸ਼ਨਲ ਤੌਰ ਦੇ ਉੱਪਰ ਨੇੜੇ ਹੁੰਦੇ ਆ ਇਹ। ਪਰ ਹੁਣ ਇਹਨਾਂ ਦੇ ਇਮੋਸ਼ਨਲੀ ਨੇੜੇ ਹੋਣ ਦਾ ਨਤੀਜਾ ਕਿਸੇ ਹੋਰ ਬੰਦੇ ਨੂੰ ਭੁਗਤਣਾ ਪਿਆ ਉਸੇ ਹੀ ਸਾਲ 2004 ਦੇ ਵਿੱਚ। ਹੁਣ ਤੁਸੀਂ ਦੇਖੋ ਕਿ 2003 ਦੇ ਵਿੱਚ ਜਗਰੂਪ ਸਿੰਘ ਜੇਲ੍ਹ ਚੋਂ ਬਾਹਰ ਆਉਂਦਾ, 2004 ਦੀ ਸਟਾਰਟਿੰਗ ਦੇ ਵਿੱਚ ਆਟੋ ਰਿਕਸ਼ਾ ਕਰਦਾ, ਉਦੋਂ ਹੀ ਇਹਦੇ ਕਿਸੇ ਲੇਡੀ ਦੇ ਨਾਲ ਸੰਬੰਧ ਬਣਦੇ। ਤੇ 2004 ਦੇ ਵਿੱਚ ਵਿੱਚ ਜਿਹੜੀ ਪਰਮਜੀਤ ਕੌਰ ਆ, ਉਹ ਆਲਰੇਡੀ ਮੈਰਿਡ ਆ, ਉਹਦੇ ਹਸਬੰਡ ਦਾ ਨਾਮ ਕੁਲਦੀਪ ਸਿੰਘ, ਯਮੁਨਾ ਨਗਰ ਦਾ ਵਾਸੀ। ਤੇ ਪਰਮਜੀਤ ਕੌਰ ਤੇ ਇਹਨਾਂ ਦੇ ਵਿਚਕਾਰ ਹੁਣ ਉਹ ਇੱਕ ਅੜਿੱਕਾ ਵਾ, ਕਿਉਂਕਿ ਹੁਣ ਉਹਦਾ ਹਸਬੰਡ ਆ ਤੇ ਉਹ ਬਿਲਕੁਲ ਇਸ ਚੀਜ਼ ਨੂੰ ਨਹੀਂ ਪਸੰਦ ਕਰੂਗਾ ਕਿ ਕੋਈ ਬੰਦਾ ਉਹਦੇ, ਮਤਲਬ ਉਹਦੀ ਵਾਈਫ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਕੋਈ ਸੰਬੰਧ ਰੱਖੇ, ਚਾਹੇ ਉਹ ਪ੍ਰੋਸਟੀਟਿਊਸ਼ਨ ਦਾ ਕੰਮ ਹੀ ਕਰਦੀ। ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿ ਕੀ ਕੁਲਦੀਪ ਸਿੰਘ ਨੂੰ ਪਤਾ ਵੀ ਸੀਗਾ ਕਿ ਉਹਦੀ ਵਾਈਫ ਇਹ ਚੀਜ਼ ਕਰਦੀ ਹੈ ਜਾਂ ਨਹੀਂ, ਪਰ ਚਲੋ ਜੋ ਵੀ ਗੱਲ ਹੋਈ, ਪਰਮਜੀਤ ਕੌਰ ਫਾਈਨਲੀ ਜਗਰੂਪ ਸਿੰਘ ਨੂੰ ਖੁਦ ਇਹ ਕਹਿੰਦੀ ਆ ਕਿ ਕੁਲਦੀਪ ਜਿਹੜਾ ਹੈਗਾ, ਮਤਲਬ ਉਹਦਾ ਹਸਬੈਂਡ ਹੈਗਾ, ਕਿ ਉਹ ਦੋਨਾਂ ਦੇ ਰਾਹ ਦੇ ਵਿੱਚ ਇੱਕ ਅੜਿੱਕਾ ਵਾ ਤੇ ਉਹਨੂੰ ਦੂਰ ਕਰਨਾ ਚਾਹੀਦਾ। ਤੇ ਹੁਣ ਉਸ ਅੜਿੱਕੇ ਨੂੰ ਦੂਰ ਕਰਨ ਲਈ ਸਾਲ 2004 ਦੇ ਅਖੀਰਲੇ ਮਹੀਨੇ ਕਿਸੇ ਦੇ ਵਿੱਚ ਜਗਰੂਪ ਸਿੰਘ ਯਮੁਨਾ ਨਗਰ ਜਾਂਦਾ, ਰਾਤ ਨੂੰ ਉਹਨਾਂ ਦੇ ਘਰ ਪਹੁੰਚਦਾ। ਹੋ ਸਕਦਾ ਪਰਮਜੀਤ ਕੌਰ ਨੇ ਕੁੰਡਾ ਉਹਦੇ ਲਈ ਖੋਲ੍ਹ ਲਿਆ ਹੋਵੇ ਜਾਂ ਕਿਸੇ ਤਰ੍ਹਾਂ ਨਾਲ ਉਹਨੂੰ ਕੋਈ ਐਂਟਰੀ ਕਰਵਾਈ ਹੋਵੇ ਘਰ ਦੇ ਅੰਦਰ। ਪੋਸੀਬਲ ਹੈ, ਇਹ ਪੋਸੀਬਿਲਿਟੀ ਤਾਂ ਬੜੀ ਹੁਣ ਕਾਮਨ ਹੈਗੀ ਆ ਕਿ ਜੇ ਅੰਦਰ ਤੁਹਾਡਾ ਕੋਈ ਆਪਣਾ ਹੈਗਾ ਜਿਹਨੂੰ ਪਤਾ ਵਾ, ਜਿਹੜਾ ਚਾਹੁੰਦਾ ਕਿ ਰਾਤ ਨੂੰ ਤੁਸੀਂ ਕਿਸੇ ਤਰ੍ਹਾਂ ਚੋਰੀ ਛੁਪੇ ਅੰਦਰ ਆ ਜਾਓ, ਤਾਂ ਬੜਾ ਸੌਖਾ ਕੰਮ ਆ। ਰਾਤ ਨੂੰ ਜਦੋਂ ਬਾਕੀ ਸੌਂ ਜਾਂਦੇ ਆ ਤਾਂ ਤੁਸੀਂ ਕੁੰਡਾ ਖੋਲ੍ਹ ਸਕਦੇ ਹੋ ਜਾਂ ਉਹਨੂੰ ਥੋੜਾ ਬਹੁਤ ਕੋਈ ਨਸ਼ੀਲਾ ਪਦਾਰਥ ਦਿੱਤਾ ਜਾ ਸਕਦਾ ਖਾਣੇ ਦੇ ਵਿੱਚ। ਹੋ ਸਕਦਾ ਇਹੀ ਚੀਜ਼ ਕੁਲਦੀਪ ਸਿੰਘ ਨਾਲ ਹੋਈ। ਪਰ ਜੋ ਵੀ ਹੋਇਆ, ਐਟ ਦਾ ਗੱਲ ਇਹ ਨਿਬੜੀ ਕਿ ਉਸ ਰਾਤ ਕੁਲਦੀਪ ਸਿੰਘ ਦੇ ਸੌਣ ਤੋਂ ਬਾਅਦ ਜਗਰੂਪ ਸਿੰਘ ਉਹਨਾਂ ਦੇ ਘਰੇ ਉੱਥੇ ਆ ਗਿਆ ਤੇ ਜਗਰੂਪ ਸਿੰਘ ਨੇ ਪਰਮਜੀਤ ਕੌਰ ਦੇ ਨਾਲ ਮਿਲ ਕੇ ਉਹਦਾ ਗਲਾ ਦਬਾ ਕੇ ਕੁਲਦੀਪ ਸਿੰਘ ਦੀ ਹੱਤਿਆ ਕਰਤੀ। ਹੱਤਿਆ ਕਰਨ ਤੋਂ ਬਾਅਦ ਉਹਦੀ ਜਿਹੜੀ ਬਾਡੀ ਸੀ ਇੱਕ ਟਰੰਕ ਦੇ ਵਿੱਚ, ਆਪਣੇ ਪੁਰਾਣਾ ਜ਼ਮਾਨੇ ਦੇ ਵਿੱਚ ਆਪਣੇ ਸਭ ਦੇ ਘਰੇ ਇੱਕ ਟਰੰਕ ਹੁੰਦੇ ਸੀ ਲੋਹੇ ਦੇ ਪਏ, ਤਾਂ ਕਿਸੇ ਇੱਕ ਵੱਡੇ ਟਰੰਕ ਦੇ ਵਿੱਚ ਕੁਲਦੀਪ ਸਿੰਘ ਦੀ ਬਾਡੀ ਨੂੰ ਉਹ ਪਾ ਲੈਂਦੇ ਆ ਦੋਨੇ ਜਾਣੇ ਤੇ ਉਸ ਤੋਂ ਬਾਅਦ ਉਹਨੂੰ ਕਿਸੇ ਨਹਿਰ ਦੇ ਵਿੱਚ ਉਸੇ ਤਰ੍ਹਾਂ ਹੀ ਵਹਾ ਦਿੰਦੇ। 1995 ਤੋਂ ਸ਼ੁਰੂ ਹੋਇਆ ਕਤਲਾਂ ਦਾ ਸਿਲਸਿਲਾ, 2004 ਆਉਂਦੇ ਆਉਂਦੇ ਤਿੰਨ ਕਤਲ ਹੋ ਚੁੱਕੇ ਆ 9 ਸਾਲਾਂ ਦੇ ਵਿੱਚ। ਪਰ 9 ਸਾਲ ਵੀ ਅਸਲ ਦੇ ਵਿੱਚ ਪੂਰੇ ਨਹੀਂ ਹੈਗੇ, ਉਹਨਾਂ ਦੇ ਵਿੱਚੋਂ 5 ਸਾਲ ਤਾਂ ਜਗਰੂਪ ਸਿੰਘ ਨੇ ਜੇਲ੍ਹ ਦੇ ਵਿੱਚ ਹੀ ਕੱਢੇ ਆ ਤੇ ਹੁਣ ਰਾਹ ਦੇ ਵਿੱਚ ਦੋਨਾਂ ਦੇ ਕੋਈ ਨਹੀਂ ਹੈ, ਪਰ ਇੱਕ ਫੇਰ ਉਹੀ ਮੂੰਹ ਨੂੰ ਖੂਨ ਲੱਗਣ ਵਾਲੀ ਗੱਲ ਆ। ਜਗਰੂਪ ਸਿੰਘ ਦੇ ਮੂੰਹ ਨੂੰ ਆਲਰੇਡੀ ਖੂਨ ਲੱਗਿਆ ਹੋਇਆ, ਤਿੰਨ ਕਤਲ ਉਹ ਕਰ ਚੁੱਕਿਆ, ਤੇ ਤਿੰਨਾਂ ਕਤਲਾਂ ਨੂੰ ਕਰਨ ਤੋਂ ਬਾਅਦ ਜਿਹੜਾ ਐਕਸਪੀਰੀਅੰਸ ਹੁਣ ਉਹਦਾ ਤਜਰਬਾ ਸੀ, ਉਹ ਵੀ ਉਹਨੇ ਉਹਨੂੰ ਇਹ ਸਿਖਾਇਆ ਕਿ ਕੋਈ ਖਾਸ ਵੱਡੀ ਗੱਲ ਨਹੀਂ, ਜੇ ਤੁਸੀਂ ਥੋੜਾ ਬਹੁਤ ਧਿਆਨ ਨਾਲ ਚੱਲਦੇ ਹੋ ਤੇ ਉਸ ਤੋਂ ਬਾਅਦ ਕਿਸੇ ਨੂੰ ਕੁਝ ਜ਼ਿਆਦਾ ਪਤਾ ਨਹੀਂ ਲੱਗਦਾ। ਪਰ ਇੱਕ ਦੂਸਰਾ ਬੰਦਾ ਵੀ ਹੁਣ ਉਹਦੇ ਵੀ ਮੂੰਹ ਨੂੰ ਖੂਨ ਲੱਗ ਗਿਆ, ਉਹ ਹੈਗੀ ਹੈ ਪਰਮਜੀਤ ਕੌਰ। ਪਰਮਜੀਤ ਕੌਰ ਨੂੰ ਵੀ ਲੱਗਦਾ ਕਿ ਹਾਂ, ਇਸ ਤਰ੍ਹਾਂ ਦਾ ਕਿਸੇ ਨੂੰ ਵੀ ਰਾਹ ਦੇ ਵਿੱਚੋਂ ਹਟਾਇਆ ਜਾ ਸਕਦਾ, ਕਿਉਂਕਿ ਉਹ ਦੇਖਦੇ ਆ ਕਿ ਉਸ ਤੋਂ ਬਾਅਦ ਕੋਈ ਖਾਸ ਪੈਰਵੀ ਨਹੀਂ ਹੁੰਦੀ। ਇੱਕ ਬੰਦਾ ਜਿਹੜਾ ਇੱਕੋ ਰਾਤ ਗਾਇਬ ਹੋ ਗਿਆ, ਉਸ ਤੋਂ ਬਾਅਦ ਕੋਈ ਜ਼ਿਆਦਾ ਪਤਾ ਨਹੀਂ ਲੱਗਿਆ, ਕਿਸੇ ਨੇ ਉਹਦੀ ਕੋਈ ਬਹੁਤੀ ਜ਼ਿਆਦਾ ਪੁੱਛ ਪੜਤਾਲ ਕੀਤੀ ਨਹੀਂ, ਤਾਂ ਬੜਾ ਸੌਖਾ ਕੰਮ ਆ। ਤਾਂ ਅਗਲਾ ਨੰਬਰ ਆਉਂਦਾ ਅਨਿਲ ਕੁਮਾਰ ਦਾ। ਹੁਣ ਅਨਿਲ ਕੁਮਾਰ ਕੌਣ ਆ? ਕਿਉਂਕਿ ਹੁਣ ਜਿਹੜਾ ਇਹ ਧੰਦਾ ਵੀ ਹੈ ਪ੍ਰੋਸਟੀਟਿਊਸ਼ਨ ਦਾ ਜਾਂ ਹੋਰ, ਤਾਂ ਇਹਦੇ ਵਿੱਚ ਆਪਾਂ ਪੂਰੀ ਦੁਨੀਆ ਦੇ ਵਿੱਚ ਹੀ ਦੇਖਦੇ, ਆਪਾਂ ਬਹੁਤ ਸਾਰੀਆਂ ਸੀਰੀਅਲਸ ਦੇਖੇ, ਡਾਕੂਮੈਂਟਰੀਜ਼ ਦੇਖਦੇ ਆ, ਤਾਂ ਇੱਕ ਵਰਡ ਹੁੰਦਾ ਇੰਗਲਿਸ਼ ਦਾ, ਉਹਨੂੰ ਪਿੰਪ ਬੋਲਦੇ ਹਨਾ, ਪੰਜਾਬੀ ਦੇ ਵਿੱਚ ਜਿਹਨੂੰ ਆਪਾਂ ਦਲਾਲ ਕਹਿ ਦਿੰਦੇ ਆ। ਬੜਾ ਗੰਦਾ ਵਰਡ, ਉਸ ਤੋਂ ਅੱਗੇ ਵੀ ਛੋਟਾ ਕਰਕੇ ਇਹਨੂੰ ਵਰਤਿਆ ਜਾਂਦਾ, ਬਟ ਆਪਾਂ ਇੱਥੇ ਹੁਣ ਉਹਨੂੰ ਨਹੀਂ ਵਰਤਾਂਗੇ। ਤੇ ਇਹ ਲੋਕਾਂ ਦਾ ਕੰਮ ਹੁੰਦਾ ਕਿ ਜਿਹੜੀਆਂ ਵੀ ਪ੍ਰੋਸਟੀਟਿਊਸ਼ਨ ਦੇ ਵਿੱਚ ਲੇਡੀਜ਼ ਪਈਆਂ ਹੁੰਦੀ, ਉਹਨਾਂ ਦੇ ਲਈ ਕਸਟਮਰ ਲੱਭਣਾ। ਉਹ ਅਲੱਗ-ਅਲੱਗ ਥਾਵਾਂ ਦੇ ਉੱਪਰ ਕਸਟਮਰ ਲੱਭਦੇ ਆ, ਹੋਟਲਸ ਦੇ ਨੇੜੇ ਤੇੜੇ ਹੋ ਸਕਦਾ ਜਾਂ ਕਿਸੇ ਇਹੋ ਜਿਹੀਆਂ ਥਾਵਾਂ ਦੇ ਉੱਪਰ ਹੋ ਸਕਦਾ ਜਿੱਥੇ ਉਹਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ, ਇਸ ਬਿਰਤੀ ਦੇ ਲੋਕ ਉਹਨਾਂ ਨੂੰ ਮਿਲ ਜਾਣਗੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਸਰਵਿਸਿਜ਼ ਚਾਹੀਦੀਆਂ ਨੇ। ਤੇ ਕਿਉਂਕਿ ਕੋਈ ਵੀ ਲੇਡੀ ਆ, ਚਾਹੇ ਉਹ ਪ੍ਰੋਸਟੀਟਿਊਸ਼ਨ ਦੇ ਵਿੱਚ ਹੀ ਪਈ ਆ, ਬਟ ਉਹ ਇਸ ਤਰ੍ਹਾਂ ਓਪਨਲੀ ਕਿਸੇ ਨੂੰ ਵੀ ਐ ਨਹੀਂ ਉਹ ਮਤਲਬ ਕਹੂਗੀ ਕਿ ਹੁਣ ਇਹਦੇ, ਕਿਉਂਕਿ ਕੋਈ ਨਾਰਮਲ ਬਿਜ਼ਨਸ ਤਾਂ ਹੈ ਨਹੀਂ ਕਿ ਜਿਹੜਾ ਅਧਿਕਾਰਿਤ ਹੈਗਾ, ਜਿਹਨੂੰ ਕਿ ਸਮਾਜ ਵੱਲੋਂ ਸਵੀਕਾਰਤਾ ਦਿੱਤੀ ਗਈ ਹੋਈ ਹੈ, ਤਾਂ ਇਹਨਾਂ ਨੂੰ ਪਿੰਪਸ ਦੀ ਲੋੜ ਪੈਂਦੀ ਹੈ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ। ਤੇ ਜਿਹੜਾ ਅਨਿਲ ਕੁਮਾਰ ਆ, ਉਹ ਪਰਮਜੀਤ ਕੌਰ ਦਾ ਇੱਕ ਤਰ੍ਹਾਂ ਨਾਲ ਪਿੰਪ ਆ, ਉਹ ਉਹਨੂੰ ਕਸਟਮਰ ਲਿਆ ਕੇ ਦਿੰਦਾ। ਇਹ ਹੁਣ ਪਟਿਆਲੇ ਦਾ ਰਹਿਣ ਵਾਲਾ ਹੈ ਅਨਿਲ ਕੁਮਾਰ, ਤੇ ਪਰਮਜੀਤ ਕੌਰ ਯਮੁਨਾ ਨਗਰ। ਹਰ ਇੱਕ ਗਾਹਕ ਪਿੱਛੇ ਜਿਹੜੇ ਪਿੰਪ ਨੇ ਉਹ ਆਪਣਾ ਹਿੱਸਾ ਲੈਂਦੇ, ਤੇ ਹੁਣ ਕਿਉਂਕਿ ਇਹਨਾਂ ਨੂੰ ਆਪਣਾ ਹਿੱਸਾ ਚਾਹੀਦਾ ਹਰੇਕ ਚੀਜ਼ ਦੇ ਵਿੱਚੋਂ। ਪਰ ਅਨਿਲ ਕੁਮਾਰ ਨੂੰ ਇੱਕ ਹੋਰ ਚੀਜ਼ ਪਤਾ ਲੱਗਦੀ ਹੈ ਪਰਮਜੀਤ ਕੌਰ ਦੇ ਬਾਰੇ ਕਿ ਇਹ ਸਿਰਫ ਆਪਣਾ ਜਿਸਮ ਵੇਚ ਹੀ ਨਹੀਂ ਵੇਚ ਰਹੀ, ਉਹਦੇ ਵਿੱਚੋਂ ਤਾਂ ਉਹਨੂੰ ਹਿੱਸਾ ਮਿਲ ਹੀ ਰਿਹਾ ਵਾ, ਪਰ ਉਸ ਤੋਂ ਇਲਾਵਾ ਇਹ ਸਨੈਚਿੰਗ ਜਾਂ ਲੁੱਟ ਖੋਹ ਦੀਆਂ ਵਾਰਦਾਤਾਂ ਦੇ ਵਿੱਚ ਵੀ ਸ਼ਾਮਲ ਹੈਗੀ ਹੈ ਜਗਰੂਪ ਸਿੰਘ ਦੇ ਨਾਲ, ਕਿਉਂਕਿ ਜਗਰੂਪ ਸਿੰਘ ਆਲਰੇਡੀ ਇਹੀ ਕੰਮ ਕਰਦਾ, ਉਹਦਾ ਧੰਦਾ ਉਹ ਆ। ਤਾਂ ਹੌਲੀ ਹੌਲੀ ਪਰਮਜੀਤ ਕੌਰ ਨੂੰ ਵੀ ਉਹਨੇ ਆਪਣੇ ਨਾਲ ਹੀ ਰਲਾ ਲਿਆ। ਛੋਟੀਆਂ ਮੋਟੀਆਂ ਚੋਰੀਆਂ ਜਾਂ ਸਨੈਚਿੰਗ ਜਾਂ ਜੋ ਵੀ ਆਪਾਂ ਆਮ ਦੇਖਦੇ ਹਾਂ ਇਹੋ ਜਿਹੀਆਂ ਘਟਨਾਵਾਂ, ਉਹਨਾਂ ਦੇ ਵਿੱਚ ਹੁਣ ਦੋਨੇ ਹਿੱਸੇਦਾਰ ਹੈਗੇ ਆ। ਤੇ ਜਦੋਂ ਅਨਿਲ ਕੁਮਾਰ ਨੂੰ ਇਹ ਚੀਜ਼ ਪਤਾ ਲੱਗਦੀ ਆ, ਤਾਂ ਉਹ ਇਸ ਚੀਜ਼ ਦੇ ਉੱਪਰ ਬਹੁਤ ਹੀ ਗੁੱਸੇ ਹੁੰਦਾ ਤੇ ਉਹਦੀ ਲੜਾਈ ਹੁੰਦੀ ਪਰਮਜੀਤ ਕੌਰ ਨਾਲ, ਤੇ ਉਹ ਇਸ ਚੀਜ਼ ਦੇ ਵਿੱਚ ਵੀ ਆਪਣਾ ਹਿੱਸਾ ਰੱਖਦਾ, ਪਰਮਜੀਤ ਕੌਰ ਤੋਂ ਆਪਣਾ ਹਿੱਸਾ ਇਸ ਚੀਜ਼ ਦੇ ਵਿੱਚ ਵੀ ਉਹ ਡਿਮਾਂਡ ਕਰਦਾ। ਤੇ ਪਰਮਜੀਤ ਕੌਰ ਦੀ ਇਸ ਚੀਜ਼ ਦੇ ਉੱਪਰ ਅਨਿਲ ਕੁਮਾਰ ਦੇ ਨਾਲ ਬਹੁਤ ਜ਼ਿਆਦਾ ਲੜਾਈ ਹੁੰਦੀ ਆ, ਤੇ ਕਿਉਂਕਿ ਉਹਦਾ ਸਿਰਫ ਕੰਮ ਹੈਗਾ ਪ੍ਰੋਸਟੀਟਿਊਸ਼ਨ ਦਾ, ਪਰ ਹੁਣ ਉਹ ਇਸ ਚੀਜ਼ ਦੇ ਵਿੱਚ ਵੀ ਹਿੱਸਾ ਮੰਗ ਰਿਹਾ। ਤਾਂ ਫਾਈਨਲੀ ਜਦੋਂ ਇਹਨਾਂ ਦੀ ਗੱਲ ਬਹੁਤ ਜ਼ਿਆਦਾ ਵੱਧਦੀ ਆ, ਤਾਂ ਹੁਣ ਪਰਮਜੀਤ ਕੌਰ ਉਹਨੂੰ ਵੀ ਐਕਸਪੀਰੀਅੰਸ ਹੋ ਚੁੱਕਿਆ ਕਿ ਕਿਸੇ ਨੂੰ ਕਿਵੇਂ ਠਿਕਾਣੇ ਲਗਾ ਦੇਣ, ਤਾਂ ਉਹ ਅਨਿਲ ਕੁਮਾਰ ਦੀ ਸ਼ਿਕਾਇਤ ਜਗਰੂਪ ਸਿੰਘ ਕੋਲੇ ਕਰਦੀ। ਤੇ ਕਿਉਂਕਿ ਪਹਿਲਾਂ ਉਹ ਇੱਕ ਬੰਦੇ ਨੂੰ ਆਲਰੇਡੀ ਆਪਣੇ ਰਸਤੇ ਚੋਂ ਹਟਾ ਚੁੱਕਿਆ, ਕੁਲਦੀਪ ਸਿੰਘ, ਤੇ ਹੁਣ ਦੂਸਰਾ ਬੰਦਾ ਜਿਹਦੀ ਵਾਰੀ ਆ ਚੁੱਕੀ ਆ, ਉਹ ਹੈਗਾ ਅਨਿਲ ਕੁਮਾਰ।
ਪਟਿਆਲੇ ਦਾ ਰਹਿਣ ਵਾਲਾ ਹੈ। ਤੇ ਜਗਰੂਪ ਸਿੰਘ ਆਪਣੀ ਤਲਵਾਰ ਦੇ ਨਾਲ, ਮਤਲਬ ਕਿਸੇ ਤੇਜ਼ਧਾਰ ਹਥਿਆਰ ਨਾਲ, ਉਹਨੇ ਤਲਵਾਰ ਹੀ ਬੋਲਿਆ ਸੀ ਉਸ ਤੋਂ, ਤਲਵਾਰ ਦੇ ਨਾਲ ਕਿਸੇ ਰਾਤ ਨੂੰ ਅਨਿਲ ਕੁਮਾਰ ਦੇ ਘਰ ਜਾਂਦਾ। ਹੋ ਸਕਦਾ ਪਰਮਜੀਤ ਕੌਰ ਪਹਿਲਾਂ ਹੀ ਉੱਥੇ ਗਈ ਹੋਵੇ ਤੇ ਬਾਅਦ ਦੇ ਵਿੱਚ ਉਸੇ ਤਰ੍ਹਾਂ ਜੋ ਕੁਲਦੀਪ ਸਿੰਘ ਦੇ ਨਾਲ ਹੋਈ ਆ ਕਿ ਕੁੰਡਾ ਖੋਲਤਾ ਤੇ ਬਾਅਦ ਚ ਜਗਰੂਪ ਸਿੰਘ ਉੱਥੇ ਆ ਗਿਆ, ਇਸ ਤਰ੍ਹਾਂ ਹੋਇਆ ਉਹ। ਪਰ ਜੋ ਵੀ ਹੋਇਆ, ਐਟ the and ਤਲਵਾਰ ਦੇ ਨਾਲ ਅਨਿਲ ਕੁਮਾਰ ਦੀ ਮੌਤ ਹੁੰਦੀ ਆ। ਉਹਦੀ ਬਾਡੀ ਨੂੰ ਵੀ ਕੱਟ ਕੇ ਪੀਸਸ ਕਰਕੇ ਇੱਕ ਬਰੀਫ ਕੇਸ ਦੇ ਵਿੱਚ ਪਾਇਆ ਜਾਂਦਾ ਤੇ ਬਰੀਫ ਕੇਸ 'ਚ ਪਾਉਣ ਤੋਂ ਬਾਅਦ ਉਹਨੂੰ ਵੀ ਉਸੇ ਤਰ੍ਹਾਂ ਹੀ ਇੱਕ ਏਰੀਆ ਪਟਿਆਲੇ ਦਾ ਵਿਕਾਸ ਨਗਰ ਕਰਕੇ ਵਿਕਾਸ ਨਗਰ ਦੇ ਵਿੱਚ ਕਿਤੇ ਸਿੱਟ ਦਿੰਦੇ ਆ। ਤੇ ਹੁਣ ਇੱਕ ਬੜੀ ਹੈਰਾਨੀ ਦੀ ਗੱਲ ਆ, ਹੁਣ ਚੌਥਾ ਕਤਲ ਹੋ ਚੁੱਕਿਆ, ਪਰ ਚੌਥਾ ਕਤਲ ਹੋਣ ਤੋਂ ਬਾਅਦ ਵੀ ਇਹ ਦੋਨੇ ਸਾਫ਼ ਬਚ ਨਿਕਲ। ਜਗਰੂਪ ਸਿੰਘ ਆਪਣਾ ਚੌਥਾ ਕਤਲ ਕਰ ਲੈਂਦਾ ਤੇ ਪਰ ਇਸ ਵਾਰ ਵੀ ਉਹ ਬਚ ਜਾਂਦਾ। ਹੁਣ ਇੱਥੇ ਉਹੀ ਚੀਜ਼ ਪਤਾ ਲੱਗਦੀ ਆ, ਕਿਉਂਕਿ ਅੱਜ ਕੱਲ ਹੁਣ ਸੀਸੀਟੀਵੀ ਕੈਮਰੇਜ਼ ਹੋਣ ਕਰਕੇ ਹਰ ਚੀਜ਼ ਸਾਹਮਣੇ ਆ ਜਾਂਦੀ ਹੈ, ਬਟ ਸੀਸੀਟੀਵੀ ਕੈਮਰੇਜ਼ ਤੋਂ ਪਹਿਲਾਂ ਦਾ ਇਹ ਟਾਈਮ ਆ ਕਿ ਜਦੋਂ ਪੁਲਿਸ ਕੋਲ ਇੰਨਾ ਜ਼ਿਆਦਾ ਉਹਨਾਂ ਦੇ ਉੱਪਰ ਪ੍ਰੈਸ਼ਰ ਆ ਕਿ ਉਹਨਾਂ ਕੋਲ ਕੋਈ ਟਾਈਮ ਨਹੀਂ ਹੈਗਾ ਇੰਨੇ ਜ਼ਿਆਦਾ ਕੇਸਾਂ ਨੂੰ ਸੁਲਝਾਉਣ ਦਾ। ਤੇ ਇਸ ਕਰਕੇ ਕਿੰਨਾ ਸੌਖਾ ਰਿਹਾ ਹੋਊਗਾ ਇਹ ਚੀਜ਼ ਜਗਰੂਪ ਸਿੰਘ ਦੇ ਲਈ, ਇਸੇ ਕਰਕੇ ਉਹ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਤਲ ਕਰਦਾ ਗਿਆ। ਲਾਈਫ ਐਸੇ ਤਰ੍ਹਾਂ ਹੀ ਤੁਰੀ ਜਾਂਦੀ, ਮਰਨ ਵਾਲੇ ਮਰੀ ਜਾਂਦੇ ਤੇ ਇਹਨਾਂ ਦੀ ਲਾਈਫ ਉਸੇ ਤਰ੍ਹਾਂ ਹੀ ਚੱਲੀ ਜਾਂਦੀ, ਇਹਨਾਂ ਦੀ crime di duniya। ਜਗਰੂਪ ਸਿੰਘ ਹੁਣ ਲੁਧਿਆਣੇ ਰਹਿੰਦਾ। ਹੁਣ ਉੱਥੇ ਇੱਕ ਲੜਕੀ ਆ ਹੇਮਾ। ਹੇਮਾ ਦੇ ਨਾਲ ਹੁਣ, ਕਿਉਂਕਿ ਜਦੋਂ ਤੁਸੀਂ ਇਸ ਰਸਤੇ ਪੈ ਗਏ ਤਾਂ ਇੱਥੇ ਕੋਈ ਨੰਬਰ ਤਾਂ ਨਹੀਂ ਹੈਗਾ, ਨਾ ਕਤਲਾਂ ਦੇ ਨੰਬਰ ਹੋਣੇ ਆ, ਨਾ ਕਿਸੇ ਹੋਰ ਚੀਜ਼ ਦੇ ਨੰਬਰ ਆ। ਕਿਉਂਕਿ ਇੱਕ ਵਾਰੀ ਕਹਿੰਦੇ ਨਾ ਕਿ ਜਦੋਂ ਇੱਕ ਵਾਰ ਸੜਕ ਬਣ ਗਈ, ਇੱਕ ਰਸਤਾ ਹੀ ਓਪਨ ਹੋ ਗਿਆ, ਤਾਂ ਫਿਰ ਉੱਥੋਂ ਤਾਂ ਫਿਰ ਸਭ ਕੁਝ ਹੀ ਸ਼ੁਰੂ ਹੋ ਹੀ ਜਾਣਾ ਕੰਮ। ਰਸਤਾ ਹੁਣ ਓਪਨ ਹੋ ਚੁੱਕਿਆ ਜਗਰੂਪ ਸਿੰਘ ਦੇ ਲਈ ਵੀ, ਇੱਕ ਰਿਲੇਸ਼ਨ ਵੀ ਉਹ ਬਣਾ ਚੁੱਕਿਆ। ਤਾਂ ਹੁਣ ਜਿਹੜੀ ਇਹ ਲੜਕੀ ਹੈਗੀ ਆ ਇੱਕ ਹੇਮਾ, ਇਹਦੇ ਨਾਲ ਵੀ ਇਹਦੇ ਰਿਲੇਸ਼ਨ ਬਣਦੇ ਆ। ਤੇ ਹੁਣ ਫਿਰ ਕੁਲਦੀਪ ਸਿੰਘ ਵਰਗਾ ਹੀ ਇੱਕ ਹੋਰ ਬਦਕਿਸਮਤ ਕਰੈਕਟਰ, ਪਰਮਜੀਤ ਕੌਰ ਦਾ ਹਸਬੈਂਡ ਕੁਲਦੀਪ ਸਿੰਘ, ਤੇ ਉਸੇ ਤਰ੍ਹਾਂ ਹੀ ਹੇਮਾ ਜਗਰੂਪ ਸਿੰਘ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਪਰ ਉਹ ਆਪਣੇ ਨਾਲ ਇੱਕ ਬਦਕਿਸਮਤ ਬੰਦਾ ਵੀ ਲੈ ਕੇ ਆਉਂਦੀ ਹੈ, ਆਪਣਾ ਹਸਬੈਂਡ। ਉਹਦੇ ਹਸਬੈਂਡ ਦਾ ਨਾਮ ਆ ਨੰਦ ਲਾਲ। ਤੇ ਜਿਵੇਂ ਪਿਛਲੀ ਵਾਰੀ ਕੁਲਦੀਪ ਸਿੰਘ ਰਾਹ ਦੇ ਵਿੱਚ ਰੋੜਾ ਲੱਗ ਰਿਹਾ, ਉਸੇ ਤਰ੍ਹਾਂ ਹੁਣ ਨੰਦ ਲਾਲ ਵੀ ਰਾਹ ਦੇ ਵਿੱਚ ਇੱਕ ਰੋੜਾ ਹੈਗਾ। ਤਾਂ ਜਿਹੜੀ ਚੀਜ਼ ਪਰਮਜੀਤ ਕੌਰ ਨੇ ਆਪਣੇ ਹਸਬੈਂਡ ਦੇ ਬਾਰੇ ਦੇ ਵਿੱਚ ਤੇ ਉਹਦੇ ਨਾਲ ਜੋ ਕਰਨ ਨੂੰ ਜਗਰੂਪ ਨੂੰ ਕਿਹਾ ਸੀ, ਹੁਣ ਉਹੀ ਚੀਜ਼ ਇਸ ਵਾਰ ਹੇਮਾ ਕਹਿ ਰਹੀ ਹੈ ਨੰਦ ਲਾਲ ਬਾਰੇ ਜਗਰੂਪ ਸਿੰਘ। ਦੇਖੋ, ਮਤਲਬ ਇੱਕ ਸਮਾਜ ਦੀ ਤਰਾਸਦੀ ਹੈਗੀ ਹੈ। ਤੇ ਜਗਰੂਪ ਸਿੰਘ, ਉਹਨੂੰ ਤਜਰਬਾ ਹੈ ਹੁਣ ਇਸ ਚੀਜ਼ ਦਾ, ਉਹਨੂੰ ਪਤਾ ਹੈ ਕਿ ਕਿੰਨਾ ਸੌਖਾ ਇਹ ਚੀਜ਼ਾਂ ਕਰਨੀਆਂ। ਤੇ ਨੰਦ ਲਾਲ ਦੇ ਘਰ ਜਾਂਦਾ। ਨੰਦ ਲਾਲ ਦੇ ਨਾਲ ਵੈਸੇ ਹੀ ਉਹ ਪਹਿਲਾਂ ਉਹਦੀ ਜਾਣ ਪਛਾਣ ਹੁੰਦੀ ਹੈ, ਕਿਉਂਕਿ ਦੋਨੇ ਹੀ ਲੁਧਿਆਣੇ ਦੇ ਨੇ। ਇੱਕ ਰਾਤ ਦੋਨੇ ਬੈਠਦੇ ਆ, ਸ਼ਰਾਬ ਪੀਂਦੇ ਆ। ਨੰਦ ਲਾਲ ਨੂੰ ਜ਼ਿਆਦਾ ਸ਼ਰਾਬ ਪਿਲਾਈ ਜਾਂਦੀ ਹੈ, ਹੋ ਸਕਦਾ ਉਹਨੂੰ ਕੁਝ ਨਸ਼ੀਲੀ ਕੁਝ ਵਿੱਚ ਦਿੱਤਾ ਵੀ ਗਿਆ ਹੋਵੇ, ਕੋਈ ਨਸ਼ੀਲਾ ਪਦਾਰਥ ਦਿੱਤਾ ਗਿਆ ਹੋਵੇ। ਤੇ ਉਸ ਤੋਂ ਬਾਅਦ ਨੰਦ ਲਾਲ ਦੀ ਵੀ ਗਲਾ ਘੁੱਟ ਕੇ ਤੇ ਉਹਦਾ ਕਤਲ ਕਰ ਦਿੱਤਾ ਜਾਂਦਾ। ਇਹ ਡੇਹਲੋਂ ਦੀ ਗੱਲ, ਹੇਮਾ ਤੇ ਨੰਦ ਲਾਲ ਡੇਹਲੋਂ ਰਹਿੰਦੇ ਆ। ਜਿਵੇਂ ਪੰਜਾਬੀ ਦੀ ਕਹਾਵਤ ਆ ਕਿ ਖੂਹ ਪੁੱਟਦਿਆਂ ਨੂੰ ਤੇ ਖਾਤਾ ਤਿਆਰ, ਹੁਣ ਖਾਤਾ ਤਿਆਰ ਆ। ਸਟੋਰੀ ਦੇ ਵਿੱਚ ਇੱਕ ਨਵੀਂ ਹੀਰੋਇਨ ਆ ਗਈ। ਫਿਲਮ ਦੇ ਵਿੱਚ ਇੱਕ ਹੀਰੋ ਹੁੰਦਾ ਤੇ ਇੱਕ ਹੀ ਹੀਰੋਇਨ ਹੁੰਦੀ ਆ, ਪਰ ਜੇ ਹੀਰੋ ਦੋ ਹੋ ਜਾਣ ਤਾਂ ਦੋ ਹੀਰੋ ਜਾ ਚੁੱਕੇ ਆ। ਪਰਮਜੀਤ ਕੌਰ ਨੇ ਖੁਦ ਇੱਕ ਹੀਰੋ ਮਰਵਾਇਆ, ਕੁਲਦੀਪ ਸਿੰਘ, ਤੇ ਪਰ ਹੁਣ ਇਸ ਵਾਰ ਜਿਹੜੀ ਕਹਾਣੀ ਆ ਉਹ ਬਿਲਕੁਲ ਮਤਲਬ ਕੁਦਰਤ ਦਾ ਜਿਹੜਾ ਚੱਕਰ ਆ ਉਹ ਆਪਣੇ ਹਿਸਾਬ ਨਾਲ ਚੱਲਦਾ, ਤੇ ਉਹੀ ਚੱਕਰ ਹੁਣ ਇਸ ਵਾਰ ਪਰਮਜੀਤ ਕੌਰ ਨੂੰ ਦੇਖ ਰਿਹਾ ਆਪਣੇ ਸਾਹਮਣੇ। ਤਾਂ ਇਸ ਵਾਰ ਹੀਰੋਇਨਾਂ ਦੋ ਹੋ ਗਈਆਂ। ਪਰਮਜੀਤ ਕੌਰ ਖੁਦ ਇੱਕ ਅੱਡ ਹੀਰੋਇਨ ਬਣ ਗਈ, ਹੇਮਾ ਨਵੀਂ ਹੀਰੋਇਨ ਆ ਚੁੱਕੀ। ਜਿਵੇਂ ਇੱਕ ਟਾਈਮ ਤੇ ਕੁਲਦੀਪ ਸਿੰਘ ਪੁਰਾਣਾ ਹੋ ਗਿਆ ਸੀ, ਇਸੇ ਤਰ੍ਹਾਂ ਹੀ ਹੁਣ ਪਰਮਜੀਤ ਕੌਰ ਪੁਰਾਣੀ ਹੋ ਚੁੱਕੀ ਤੇ ਹੁਣ ਜਾਣ ਦੀ ਵਾਰੀ ਪਰਮਜੀਤ ਕੌਰ ਦੀ ਆ। ਹੇਮਾ ਨੂੰ ਪਰਮਜੀਤ ਕੌਰ ਦਾ ਪਤਾ ਲੱਗਦਾ ਤੇ ਪਰਮਜੀਤ ਕੌਰ ਨੂੰ ਹੇਮਾ ਦਾ ਪਤਾ ਲੱਗ ਜਾਂਦਾ, ਦੋਨਾਂ ਨੂੰ ਇੱਕ ਦੂਸਰੇ ਦਾ ਪਤਾ ਲੱਗਦਾ ਕਿ ਪਰ ਹੁਣ ਹੇਮਾ ਦੇ ਨਾਲ ਰਿਲੇਸ਼ਨ ਨਵੇਂ ਆ, ਪਰਮਜੀਤ ਕੌਰ ਦੇ ਨਾਲ ਰਿਲੇਸ਼ਨ ਪੁਰਾਣੇ ਹੋ ਚੁੱਕੇ ਆ। ਤਾਂ 2016 ਦੇ ਵਿੱਚ ਜਗਰੂਪ ਸਿੰਘ, ਜਿਵੇਂ ਇੱਕ ਟਾਈਮ ਜਗਰੂਪ ਸਿੰਘ ਤੇ ਪਰਮਜੀਤ ਕੌਰ ਨੇ ਰਲ ਕੇ ਮਿਲ ਕੇ ਕੁਲਦੀਪ ਸਿੰਘ ਨੂੰ ਮਾਰਿਆ ਸੀ, ਤਾਂ ਹੁਣ ਇਸ ਵਾਰ ਸਿਰਫ ਰੋਲ ਥੋੜੇ ਜਿਹੇ ਬਦਲੇ ਆ, ਇੱਕ ਕਰੈਕਟਰ ਬਦਲਿਆ ਵਾ। ਹੁਣ ਇਸ ਵਾਰ ਜਗਰੂਪ ਸਿੰਘ ਤੇ ਹੇਮਾ ਨੇ ਮਿਲ ਕੇ ਪਰਮਜੀਤ ਕੌਰ ਨੂੰ ਮਾਰਿਆ, ਉਹਦਾ ਗਲਾ ਦਬਾ ਕੇ, ਤੇ ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਖੁਰਦ-ਬੁਰਦ ਕੀਤਾ। ਇਹ 2016 ਦੀ ਗੱਲ। ਇੱਕ ਸਾਲ ਹੋਰ ਲੰਘ ਜਾਂਦਾ, ਕੁਝ ਪਤਾ ਨਹੀਂ ਲੱਗਦਾ ਕਿਸੇ ਨੂੰ। ਇਹ ਜੋ ਕਤਲ ਹੋਇਆ ਪਰਮਜੀਤ ਕੌਰ ਦਾ, ਇਹਦੇ ਵਿੱਚ ਵੀ ਕੇਸ ਦਰਜ ਹੋਇਆ, ਪਰ ਉਹ ਅਨਆਇਡੈਂਟੀਫਾਈਡ ਬੰਦਿਆਂ ਦੇ ਉੱਪਰ ਹੋਇਆ, ਅਣਪਛਾਤੇ ਲੋਕਾਂ ਦੇ ਉੱਪਰ ਕੇਸ ਦਰਜ ਕੀਤਾ। ਇੱਕ ਵਾਰੀ ਫੇਰ ਜਗਰੂਪ ਸਿੰਘ ਬਚ ਨਿਕਲਦਾ, ਹੁਣ ਤਕੜਾ ਖਿਡਾਰੀ ਬਣ ਚੁੱਕਿਆ ਇਸ ਗੇਮ ਦਾ। 2017 ਆ ਜਾਂਦਾ, ਇੱਕ ਸਾਲ ਅੱਗੇ ਕਹਾਣੀ ਚੱਲੀ ਜਾਂਦੀ। ਜਿਸ ਤਰ੍ਹਾਂ ਪਰਮਜੀਤ ਕੌਰ ਨੇ ਪਹਿਲਾਂ ਆਪਣਾ ਹਸਬੈਂਡ ਤੇ ਬਾਅਦ ਵਿੱਚ ਅਨਿਲ ਕੁਮਾਰ ਨੂੰ ਮਰਵਾਇਆ, ਤਾਂ ਹੁਣ ਉਹੀ ਰੋਲ ਹੁਣ ਹੇਮਾ ਦਾ। ਹੇਮਾ ਪਹਿਲਾਂ ਨੰਦ ਲਾਲ ਨੂੰ ਮਰਵਾ ਚੁੱਕੀ ਆਪਣੇ ਹਸਬੈਂਡ ਨੂੰ, ਤੇ ਅਗਲਾ ਨੰਬਰ ਹੁਣ ਕਿਸੇ ਹੋਰ ਦਾ ਲੱਗਣ ਵਾਲਾ, ਤੇ ਨਾਮ ਇਸ ਵਾਰ ਹੈ, ਪਿਛਲੀ ਵਾਰ ਅਨਿਲ ਕੁਮਾਰ ਸੀ, ਇਸ ਵਾਰ ਨਾਮ ਬਦਲ ਕੇ ਰਜਿੰਦਰ ਸਿੰਘ ਹੋ ਗਿਆ, ਲੁਧਿਆਣੇ ਦਾ ਹੀ ਇੱਕ ਵਾਸੀ ਰਜਿੰਦਰ ਸਿੰਘ। ਤੇ ਹੇਮਾ ਨੇ ਜਗਰੂਪ ਸਿੰਘ ਨੂੰ ਇਹ ਕਿਹਾ ਕਿ ਮਤਲਬ ਇਹ ਮੇਰੇ ਤੇ ਮਾੜੀ ਨਿਗਾਹ ਰੱਖਦਾ, ਇਹ ਮੇਰੇ ਨਾਲ ਰਿਲੇਸ਼ਨ ਬਣਾਉਣੇ ਚਾਹੁੰਦਾ, ਇਹ ਹੈ ਉਹ ਹੈ, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ। ਤਾਂ ਜਗਰੂਪ ਸਿੰਘ ਇਹ ਚੀਜ਼ ਬਰਦਾਸ਼ਤ ਨਹੀਂ ਕਰਦਾ। ਪਰ ਉਹ ਇੱਕ ਦੂਸਰੇ ਨੂੰ ਪਹਿਲਾਂ ਤੋਂ ਹੀ ਜਾਣਦੇ ਆ, ਰਜਿੰਦਰ ਸਿੰਘ ਤੇ ਜਗਰੂਪ ਸਿੰਘ। ਤੇ ਕਿਸੇ ਕਾਰਨ ਕਰਕੇ ਹੋ ਸਕਦਾ ਜਗਰੂਪ ਸਿੰਘ ਉਹਨੂੰ ਉੱਥੇ ਲੈ ਕੇ ਗਿਆ ਹੋਵੇ। ਇਹ ਪਟਿਆਲੇ ਜਾਂਦੇ ਆ 30 ਦਸੰਬਰ, 30 ਦਸੰਬਰ 2017, ਦੋਨੇ ਜਾਣੇ ਪਟਿਆਲੇ ਜਾਂਦੇ ਮਾਡਲ ਟਾਊਨ ਦੇ ਵਿੱਚ। ਰਾਤ ਹੁੰਦੀ ਆ ਤੇ ਦੋਨੇ ਸ਼ਰਾਬ ਪੀਂਦੇ ਆ, ਕਾਫੀ ਜ਼ਿਆਦਾ ਸ਼ਰਾਬ ਪੀ ਲੈਂਦੇ ਆ। ਰਜਿੰਦਰ ਸਿੰਘ ਨੇ, ਜਿਵੇਂ ਕਿ ਸਟੋਰੀ ਚੱਲ ਰਹੀ ਆ, ਆਪਾਂ ਨੂੰ ਪਤਾ ਸਟੋਰੀ ਕਿੱਧਰ ਨੂੰ ਜਾ ਰਹੀ ਆ, ਤਾਂ ਉੱਥੇ ਵੀ ਪਤਾ ਲੱਗਦਾ ਕਿ ਸ਼ਰਾਬ ਜਿਹੜੀ ਆ ਉਹ ਰਜਿੰਦਰ ਸਿੰਘ ਦੇ ਅੰਦਰ ਜ਼ਿਆਦਾ ਗਈ ਹੋਊਗੀ ਤੇ ਜਗਰੂਪ ਸਿੰਘ ਦੇ ਅੰਦਰ ਘੱਟ ਗਈ ਹੋਊਗੀ। ਤੇ ਉਸ ਤੋਂ ਬਾਅਦ ਜਦੋਂ ਤੱਕ ਸਵੇਰ ਹੁੰਦੀ ਆ ਤਾਂ ਦੋ ਬੰਦਿਆਂ ਚੋਂ ਜਿਨ੍ਹਾਂ ਨੇ ਰਲ ਕੇ ਸ਼ਰਾਬ ਪੀਤੀ, ਉਹਨਾਂ ਚੋਂ ਇੱਕ ਬੰਦਾ ਜਿਉਂਦਾ ਰਹਿੰਦਾ ਤੇ ਇੱਕ ਦੀ ਜ਼ਿੰਦਗੀ ਉੱਥੇ ਹੀ ਖਤਮ ਹੋ ਜਾਂਦੀ ਆ। ਖਤਮ ਜਿਹਦੀ ਜ਼ਿੰਦਗੀ ਹੋਈ ਉਹ ਸੀਗਾ ਰਜਿੰਦਰ ਸਿੰਘ। ਜਗਰੂਪ ਸਿੰਘ ਉਹਦੀ ਮੌਤ ਤੋਂ ਬਾਅਦ ਚੁੱਪ ਕਰਕੇ ਉਹਨੂੰ ਮਾਰਨ ਤੋਂ ਬਾਅਦ ਲੁਧਿਆਣੇ ਆ ਜਾਂਦਾ। ਹੁਣ ਗੱਲ ਇਹ ਹੈਗੀ ਆ ਕਿ 7 ਕਤਲ ਹੋ ਚੁੱਕੇ ਆ, 22 ਸਾਲ ਹੋ ਗਏ ਇਹਨਾਂ ਗੱਲਾਂ ਨੂੰ। ਪਤਾ ਨਹੀਂ ਇਹ ਸਿਲਸਿਲਾ ਕਿੱਥੇ ਜਾ ਕੇ ਰੁਕਦਾ, ਪਤਾ ਨਹੀਂ ਇਹ ਚੀਜ਼ਾਂ ਕਿੱਥੇ ਜਾ ਕੇ ਮੁੱਕਦੀਆਂ। ਪਰ ਇਸ ਵਾਰ ਕੀ ਹੁੰਦਾ, ਫਾਈਨਲੀ ਜਗਰੂਪ ਸਿੰਘ ਦੀ ਜਿਹੜੀ ਕਿਸਮਤ ਆ, ਉਹਦਾ ਸਾਥ ਛੱਡ ਦਿੰਦੇ ਹੁਣ। ਫਾਈਨਲੀ ਜਦੋਂ ਪੁਲਿਸ ਆਉਂਦੀ ਆ ਉੱਥੇ, ਪੁਲਿਸ ਨੂੰ ਪਤਾ ਲੱਗਦਾ ਕਿ ਰਾਤ ਕਿਸੇ ਦਾ ਕਤਲ ਹੋਇਆ। ਤਾਂ ਜਦੋਂ ਪੁਲਿਸ ਵਾਲੇ ਉੱਥੇ ਤਫਤੀਸ਼ ਕਰਦੇ, ਆਸੇ-ਪਾਸੇ ਉਹ ਮਰਡਰ ਸੀਨ ਦੇ ਉੱਪਰ, crime ਸੀਨ ਦੇ ਉੱਪਰ ਦੇਖਦੇ ਆ, ਤਾਂ ਉਹਨਾਂ ਨੂੰ ਇੱਕ ਕਾਰਡ ਮਿਲਦਾ ਛੋਟਾ ਜਿਹਾ, visiting card ਹੁੰਦਾ ਕਿਸੇ ਦਾ, ਕਿਸੇ ਕੇਟਰਰ ਦਾ। ਕੇਟਰਰ ਮਤਲਬ ਜੋ ਆਪਣੇ ਵਿਆਹਾਂ ਸ਼ਾਦੀਆਂ 'ਚ ਖਾਣ ਪੀਣ ਦਾ ਵਗੈਰਾ ਇਸ ਤਰ੍ਹਾਂ ਦਾ ਕੰਮ ਸਾਰਾ ਸੰਭਾਲਦੇ ਆ, ਦੇਖ ਰੇਖ ਕਰਦੇ ਆ। ਤਾਂ ਉਹ ਕੇਟਰਰ ਦਾ ਜਿਹੜਾ ਕਾਰਡ ਹੈਗਾ, ਉਹ ਰਜਿੰਦਰ ਸਿੰਘ ਦਾ। ਕਤਲ ਹੋਇਆ ਪਟਿਆਲੇ, ਪੁਲਿਸ ਪਟਿਆਲੇ ਦੀ, ਪਰ ਜਿਹੜਾ ਐਡਰੈਸ ਹੈਗਾ ਉਹ ਲੁਧਿਆਣੇ ਦਾ, ਉਹ ਨੰਬਰ ਵੀ ਲੁਧਿਆਣੇ ਦਾ। ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜੋ ਮਰਨ ਵਾਲਾ ਸੀਗਾ ਉਹ ਲੁਧਿਆਣੇ ਦਾ ਸੀ। ਤਾਂ ਪੁਲਿਸ ਪਿੱਛਾ ਕਰਦੀ ਕਰਦੀ ਲੁਧਿਆਣੇ ਪਹੁੰਚ ਜਾਂਦੀ ਹੈ, ਉਸ ਐਡਰੈਸ ਤੇ ਪਹੁੰਚ ਜਾਂਦੀ ਤੇ ਉਸ ਐਡਰੈਸ ਦੇ ਉੱਪਰ, ਮਤਲਬ ਉਸ ਪ੍ਰੋਫੈਸ਼ਨ ਨਾਲ ਜੁੜੇ ਜਿਹੜੇ ਆਮ ਹੋਰ ਕੇਟਰਰ ਹੁੰਦੇ ਆ, ਉਸ ਐਡਰੈਸ ਦੇ ਉੱਪਰ ਉੱਥੇ ਉਹ ਵੀ ਸਾਰੇ ਕਾਫੀ ਸਾਰੇ ਲੋਕ ਰਹਿੰਦੇ ਆ। ਪੁਲਿਸ ਵਾਲੇ ਉਹਨਾਂ ਨੂੰ ਪੁੱਛਦੇ ਆ ਕਿ ਇਹ ਬੰਦਾ ਕੌਣ ਆ, ਰਜਿੰਦਰ ਸਿੰਘ ਕੌਣ ਆ, ਕਿਉਂਕਿ ਸਾਨੂੰ ਇਹਦੀ ਡੈੱਡ ਬੋਡੀ ਮਿਲੀ ਹੈ। ਤਾਂ ਉਹ ਕੇਟਰਰ ਉਹਨਾਂ ਨੂੰ ਦੱਸਦੇ ਆ ਪੁਲਿਸ ਵਾਲੇ ਨੂੰ ਕਿ 30 ਦਸੰਬਰ ਨੂੰ ਰਜਿੰਦਰ ਸਿੰਘ ਜਗਰੂਪ ਦੇ ਨਾਲ ਪਟਿਆਲੇ ਗਿਆ, ਰਜਿੰਦਰ ਸਿੰਘ ਵਾਪਸ ਨਹੀਂ ਆਇਆ, ਪਰ ਉਸੇ ਹੀ ਰਾਤ, ਮਤਲਬ ਸਵੇਰੇ ਤੜਕੇ 3 ਵਜੇ ਜਗਰੂਪ ਵਾਪਸ ਆ ਗਿਆ। ਤੇ ਸਾਨੂੰ ਥੋੜਾ ਅਜੀਬ ਵੀ ਲੱਗਿਆ ਕਿ ਜਗਰੂਪ ਇੱਕ ਤਾਂ ਆਇਆ ਇਕੱਲਾ, ਰਜਿੰਦਰ ਸਿੰਘ ਨਾਲ ਨਹੀਂ ਆਇਆ, ਤੇ ਜਗਰੂਪ ਆਇਆ ਵੀ 3 ਵਜੇ ਸਵੇਰੇ ਤੇ ਆ ਕੇ ਆਪਣੇ ਕੱਪੜੇ ਧੋਣ ਲੱਗ ਗਿਆ ਤੇ ਸਾਨੂੰ ਉਹਦੀ ਆਵਾਜ਼ ਆਉਂਦੀ ਸੀ ਕੱਪੜੇ ਧੋਣ ਦੀ। ਵੈਸੇ ਵੀ ਜਦੋਂ ਆਪਾਂ ਕੱਪੜੇ ਧੋਂਦੇ ਹਾਂ ਤਾਂ ਥੋੜੀ ਆਵਾਜ਼ ਹੁੰਦੀ ਉਹ ਸਪਲੈਸ਼ਿੰਗ ਦੀ, ਜਾਂ ਜਿਵੇਂ ਆਪਾਂ ਥਾਪੀ ਨਾਲ ਕੱਪੜੇ ਧੋਂਦੇ ਆ ਜੋ ਵੀ ਸਾਰਾ, ਤਾਂ ਪਤਾ ਲੱਗ ਗਿਆ। ਕਹਿੰਦੇ ਸਾਨੂੰ ਵੀ ਲੱਗਿਆ, ਅਜੀਬ ਲੱਗਿਆ ਵੀ ਇਹ ਵੀ ਕੱਪੜੇ ਕਿਉਂ ਧੋਈ ਜਾਂਦਾ। ਤਾਂ 2 ਤੇ 2 4 ਕੀਤੇ ਪੁਲਿਸ ਨੇ। ਤਜਰਬਾ ਪੁਲਿਸ ਦਾ ਵੈਸੇ ਹੀ ਹੁੰਦਾ। ਹੁਣ ਇੱਕ ਬੰਦਾ, ਦੋ ਜਾਣੇ ਗਏ, ਮੁੜਿਆ ਇੱਕ, ਮੁੜਿਆ ਵੀ ਪੁੱਠੇ ਜਿਹੇ ਟਾਈਮ, ਗਲਤ ਟਾਈਮ ਦੇ ਉੱਪਰ, 3 ਵਜੇ ਆਉਣਾ, ਉਸ ਤੋਂ ਬਾਅਦ ਆਉਂਦੇ ਸਾਰ ਕੱਪੜੇ ਧੋਣਾ, ਤੇ ਕਹਾਣੀ ਆਲਮੋਸਟ ਪੁਲਿਸ ਨੂੰ ਸਮਝ ਲੱਗ ਗਈ। ਉਸ ਤੋਂ ਬਾਅਦ ਫਿਰ ਉਹ ਵਾਪਸ ਪਟਿਆਲੇ ਦੇਖਦੇ ਆ ਇੱਕ ਚੀਜ਼, ਸੀਸੀਟੀਵੀ ਫੁਟੇਜਸ। ਉਦੋਂ ਤੱਕ ਸੀਸੀਟੀਵੀ ਕੈਮਰੇਜ਼ ਬਹੁਤ ਜਗ੍ਹਾ ਲੱਗ ਗਏ, ਤਾਂ ਸੀਸੀਟੀਵੀ ਇੱਕ ਫੁਟੇਜ ਦੇ ਵਿੱਚ ਵੀ ਜਗਰੂਪ ਸਿੰਘ, ਜੇ ਮਾੜੀ ਮੋਟੀ ਕੋਈ ਸ਼ੱਕ ਦੀ ਗੁੰਜਾਇਸ਼ ਪੁਲਿਸ ਦੇ ਦਿਮਾਗ ਵਿੱਚ ਕਿਤੇ ਨਾ ਕਿਤੇ ਥੋੜੀ ਬਹੁਤ 100 ਦੇ ਵਿੱਚੋਂ ਇੱਕ ਜਾਂ ਦੋ ਪੈਸੇ ਵੀ ਰਹਿ ਗਈ ਸੀ, ਹੁਣ ਉਹ ਵੀ ਨਹੀਂ ਰਹੀ। ਤਾਂ ਉੱਥੇ ਉਹ ਵੀ ਜਗਰੂਪ ਸਿੰਘ ਨੂੰ ਇੱਕ ਕੈਮਰੇ ਦੀ ਇੱਕ ਫੁਟੇਜ ਦੇ ਵਿੱਚ ਉੱਥੋਂ ਬਹੁਤ ਤੇਜ਼ੀ ਦੇ ਨਾਲ ਭੱਜਦਾ ਦੇਖ ਲਿਆ। ਤਾਂ ਉਸ ਤੋਂ ਬਾਅਦ ਜਗਰੂਪ ਸਿੰਘ ਦੀ ਭਾਲ ਹੁੰਦੀ, ਭਾਲ ਤੱਕ ਹੀ ਬਹੁਤ ਛੇਤੀ ਉਹਨੂੰ ਫੜਿਆ ਜਾਂਦਾ ਵਾ। ਤੇ 2018 ਦੀ ਸਟਾਰਟਿੰਗ ਦੇ ਵਿੱਚ, ਮਤਲਬ ਅਗਲੇ ਕੁਛ ਦਿਨਾਂ ਦੇ ਵਿੱਚ ਹੀ ਉਹਨੂੰ ਫੜਦੇ ਆ। ਤੇ ਉਸ ਤੋਂ ਬਾਅਦ ਉਹਦੇ ਉੱਪਰ ਹੁਣ ਫਾਈਨਲੀ ਉਹ ਮੰਨ ਜਾਂਦਾ ਕਿ ਹਾਂ, 22 ਸਾਲਾਂ ਦੇ ਵਿੱਚ ਮੈਂ 7 ਕਤਲ ਕੀਤੇ ਆ। ਤੇ ਇਸ ਤਰ੍ਹਾਂ ਇੱਕ visiting card ਦੇ ਨਾਲ ਜਿਹੜੀ ਉਹ ਕਤਲਾਂ ਦੀ ਇੱਕ ਸਪਰੀ, ਇੰਗਲਿਸ਼ ਦਾ ਵਰਡ ਫਿਰ ਉਹੀ ਬੋਲ ਦੇਣਾ, ਕਿ ਉਹ ਖਤਮ ਹੁੰਦੀ, ਨਹੀਂ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਲੋਕ ਇਸੇ ਤਰ੍ਹਾਂ ਜਗਰੂਪ ਸਿੰਘ ਦਾ ਸ਼ਿਕਾਰ ਬਣਦੇ। ਤੇ ਇਹ ਵੀ ਹੋ ਸਕਦਾ ਕਿ ਛੇਤੀ ਸ਼ਾਇਦ ਜਿਵੇਂ ਪਰਮਜੀਤ ਕੌਰ ਦਾ ਨੰਬਰ ਲੱਗਿਆ, ਸ਼ਾਇਦ ਹੇਮਾ ਦਾ ਨੰਬਰ ਵੀ ਬਹੁਤ ਛੇਤੀ ਆਉਣ ਵਾਲਾ ਸੀਗਾ, ਪਰ ਹੇਮਾ ਨੂੰ ਵੀ ਫੜਿਆ ਜਾਂਦਾ ਇਹਦੇ ਵਿੱਚ ਹੀ, ਕਿਉਂਕਿ ਹੇਮਾ ਵੀ ਭਾਗੀਦਾਰ ਹੈਗੀ ਆ, ਪਰਮਜੀਤ ਕੌਰ ਦੇ ਕਤਲ ਦੇ ਵਿੱਚ ਵੀ ਭਾਗੀਦਾਰ ਹੈਗੀ ਆ। ਪਰ ਹੁਣ ਗੱਲ ਇਹ ਹੈਗੀ ਆ ਕਿ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ, ਕਿਉਂਕਿ ਕਹਾਣੀਆਂ ਜੋ ਵੀ ਆਪਾਂ ਗੱਲ ਕਰਦੇ ਹਾਂ, ਜਿਹੜਾ ਆਪਣਾ ਚੈਨਲ ਆ ਉਹ ਬੜਾ ਨੈਗੇਟਿਵ ਵਾਲਾ ਹੈਗਾ, ਖੂਨ ਖਰਾਬੇ ਵਾਲਾ ਹੈਗਾ। ਬਟ ਗੱਲ ਉਹੀ ਆ ਕਿ ਜਿਵੇਂ ਹਿੰਦੀ ਦੀ ਇੱਕ ਕਹਾਵਤ ਹੈਗੀ ਆ, ਮੈਂ ਆਪਣੀ ਕਲਾਸ ਦੇ ਵਿੱਚ ਆਪਣੇ ਸਟੂਡੈਂਟਸ ਨੂੰ ਬੜੀ ਵਾਰੀ ਇਹ ਵਰਤਦਾ ਹੁੰਦਾ ਕਿ ਕਹਾਵਤ ਕਹਿੰਦੀ ਆ ਕਿ ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ। ਤੇ ਕਹਿਣ ਦਾ ਮਤਲਬ ਆ ਕਿ ਜੇ ਤੁਸੀਂ ਡਿਸਪਲਿਨ 'ਚ ਰਹੋਗੇ, ਸਹੀ ਜ਼ਿੰਦਗੀ ਜਿਉਂਦੇ ਰਹੋਗੇ, ਕੁਛ ਇੱਧਰ ਉੱਧਰ ਜ਼ਿਆਦਾ ਨਹੀਂ ਹੋਵੋਗੇ, ਤਾਂ ਲਾਈਫ ਚੰਗੀ ਚੱਲਦੀ ਰਹੂਗੀ। ਬਹੁਤ ਅਲੱਗ-ਅਲੱਗ ਧਰਮਾਂ ਦੇ ਗ੍ਰੰਥਾਂ ਦੇ ਵਿੱਚ ਵੀ, ਗੁਰਬਾਣੀ ਦੇ ਵਿੱਚ ਵੀ ਇਹ ਚੀਜ਼ ਲਿਖੀ ਹੋਈ ਹੈ ਕਿ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਉਹ ਸਾਰਾ ਇਹਨਾਂ ਜਿਹੜੀ ਇੰਦਰੀਆਂ ਦੀ ਇਹ ਖਿੱਚ ਹੁੰਦੀ ਹੈ, ਇਹਨੂੰ ਜੇ ਕੰਟਰੋਲ ਕਰੋਗੇ ਤਾਂ ਬੈਟਰ ਰਹੋਗੇ। ਪਰ ਹੁਣ ਇੱਥੇ ਜਗਰੂਪ ਸਿੰਘ ਜਿਹੜੀਆਂ ਪੰਜ ਮੇਨ ਇੰਦਰੀਆਂ ਬੋਲੀਆਂ, ਜਿਨ੍ਹਾਂ ਦੇ ਉੱਪਰ ਕੰਟਰੋਲ ਕਰਨ ਦੀ ਗੱਲ ਕਹੀ ਗਈ ਆ, ਉਹਨਾਂ ਦੇ ਵਿੱਚੋਂ ਦੋ ਇੰਦਰੀਆਂ ਨੂੰ ਕੰਟਰੋਲ 'ਚ ਨਹੀਂ ਰੱਖ ਪਾਇਆ ਤੇ ਉਹਦਾ ਨਤੀਜਾ ਇਹ ਹੋਇਆ ਕਿ ਸੱਤ ਲੋਕਾਂ ਨੂੰ ਜਾਨ ਤੋਂ ਹੱਥ ਧੋਣੇ ਪਏ। ਉਸ ਤੋਂ ਬਿਨਾਂ ਕਿੰਨੀਆਂ ਜ਼ਿੰਦਗੀਆਂ ਖਰਾਬ ਹੋਈਆਂ, ਕਿਉਂਕਿ ਜਿਹੜੇ ਸੱਤ ਮਰਨ ਵਾਲੇ ਸੀ ਉਹ ਵੀ ਕਿਸੇ ਦੇ ਫੈਮਿਲੀ ਮੈਂਬਰ ਸੀ, ਕਿਸੇ ਦਾ ਕੋਈ ਪਿਤਾ, ਕਿਸੇ ਦੀ ਕੋਈ ਮਾਤਾ, ਕਿਸੇ ਦਾ ਕੋਈ ਭਾਈ, ਕਿਸੇ ਦੀ ਭੈਣ, ਕਿਸੇ ਦਾ ਬੱਚਾ, ਇਸ ਤਰ੍ਹਾਂ। ਤੇ ਖੁਦ ਇਹਨਾਂ ਦੀ ਵੀ ਜ਼ਿੰਦਗੀ ਖਰਾਬ ਹੋਈ, ਕਿਉਂਕਿ ਇੱਕ ਕਾਮ ਤੇ ਦੂਸਰਾ ਲੋਭ, ਇਹਨਾਂ ਦੋਨਾਂ ਦੇ ਉੱਪਰ ਕੰਟਰੋਲ ਨਹੀਂ ਕਰ ਪਾਇਆ ਉਹ ਜਗਰੂਪ ਸਿੰਘ। ਤੇ ਪਰਮਜੀਤ ਕੌਰ ਨਾਲ ਦੀ ਨਾਲ ਈਰਖਾ ਦੇ ਉੱਪਰ ਵੀ ਨਹੀਂ ਕੰਟਰੋਲ ਕਰ ਪਾਈ ਤੇ ਹੇਮਾ ਵੀ ਨਹੀਂ ਕਰ ਪਾਈ ਈਰਖਾ ਦੇ ਉੱਪਰ ਕੰਟਰੋਲ। ਤਾਂ ਇਸੇ ਕਰਕੇ ਕਿ ਬੜੀਆਂ ਕੰਮ ਦੀਆਂ ਗੱਲਾਂ ਲਿਖੀਆਂ ਹੁੰਦੀਆਂ ਗੁਰੂਆਂ ਪੀਰਾਂ ਨੇ, ਪੈਗੰਬਰਾਂ ਨੇ, ਉਸੇ ਟਾਈਮ ਤੱਤ ਕੱਢ ਕੇ ਗਏ, ਤਾਂ ਜੇ ਉਹਨਾਂ ਨੂੰ ਮੰਨਿਆ ਜਾਵੇ ਤਾਂ ਜ਼ਿੰਦਗੀ ਬੈਟਰ ਬਣ ਸਕਦੀ ਹੈ। ਤਾਂ ਇਹ ਸੀਗੀ ਜੀ ਅੱਜ ਦੀ ਆਪਣੀ ਸਟੋਰੀ। ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਊ, ਉਮੀਦ ਆ ਕਿ ਤੁਹਾਨੂੰ ਕੁਝ ਸਿੱਖਣ ਨੂੰ ਇਹਦੇ ਤੋਂ ਮਿਲਿਆ ਹੋਊਗਾ। ਮੈਨੂੰ ਵੀ ਬੜਾ ਕੁਝ ਮਿਲਦਾ ਇਹਨਾਂ ਚੀਜ਼ਾਂ ਤੋਂ ਸਿੱਖਣ ਨੂੰ, ਤੁਹਾਨੂੰ ਵੀ ਮਿਲਿਆ ਹੋਊਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ, ਕਿਸੇ ਹੋਰ ਸਟੋਰੀ।